ਇਹ ਬੀਬੀ ਨੇ ਪਤਾ ਨਹੀਂ ਕੀ ਸਿੱਖਾਂ ਦੇ ਖਿਲਾਫ ਵੇਖ ਲਿਆ, ਮੈਨੂੰ ਨਹੀਂ ਸਮਝ ਆਈ। ਇਹਨੇ ਇੱਕ ਟਿਕਟ ਦੀ ਖਾਤਰ ਮਤਲਬ ਇੱਕ ਘੱਟ ਗਿਣਤੀਆਂ ਨੂੰ, ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਸ਼ੁਰੂ ਕਰਤਾ। ਤੇ ਫਿਲਮ ਬਣਾਉਣੀ ਚਾਹੀਦੀ ਸੀ ਕਿਸਾਨਾਂ ਤੇ, ਜਦੋਂ ਹਰਿਆਣੇ ਦੇ ਬਾਰਡਰ ਤੇ ਗਏ ਤੇ ਕਿੱਦਾਂ ਇੱਕ ਬਣਾਤਾ ਵੀ ਜਿੱਦਾਂ ਜੰਗ ਦਾ ਮਾਹੌਲ ਹੁੰਦਾ ਹੈ, ਦੇਸ਼ ਹੀ ਵੱਖਰੇ ਹੋ ਗਏ ਹੁੰਦੇ। ਫਿਲਮ ਬਣਾਉਣੀ ਚਾਹੀਦੀ ਸੀ ਸਿੱਧੂ ਮੂਸੇਵਾਲੇ ਨੂੰ ਕਿੱਦਾਂ ਮਰਵਾਇਆ ਗਿਆ। ਫਿਲਮ ਬਣਾਉਣੀ ਚਾਹੀਦੀ ਸੀ ਦੀਪ ਸਿੱਧੂ ਕਿੱਦਾਂ ਮਰਵਾਇਆ ਗਿਆ। ਇਹਨਾਂ ਤੇ ਫਿਲਮ ਬਣਾਉਣੀ ਚਾਹੀਦੀ ਸੀ। ਫਿਲਮ ਇਹਨਾਂ ਗਲਤ ਬਣਾਤੀ ਆ। ਔਰ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਸਾਨੂੰ ਕਿਤੇ ਇਹੋ ਜਿਹੀਆਂ ਤੋਂ ਥੋੜੀ ਸਰਟੀਫਿਕੇਟ ਲੈਣ ਦੀ ਲੋੜ, ਇਹਨੂੰ ਤੇ ਸਮਝਦੇ ਹੀ ਕੁਛ ਨਹੀਂ।
ਜੋ ਕਿਰਦਾਰ ਵਿੱਚ ਵਿਖਾਏ ਗਏ ਨੇ, ਉਹ ਬੜੇ ਮਤਲਬ ਕਿ ਸਿੱਖ ਕੌਮ ਦੇ ਹਿਰਦੇ ਵਲੂੰਧਰਨ ਵਾਲੇ ਦਿਖਾਏ ਗਏ ਨੇ।
ਸਾਡੀ ਕਮਿਊਨਿਟੀ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਸਾਡੀ ਕਮਿਊਨਿਟੀ ਨੂੰ ਕਿਉਂ ਟਾਰਗੇਟ ਕਰ ਔਰ ਹੈ ਕੀ ਆ, ਕੀ ਨਚਾ ਰਿਹਾ ਹੈ ਕਿ ਇਸ ਤੋਂ ਵੱਧ ਕੁਛ ਨਹੀਂ ਆ।
ਕਿ ਜਾਣ ਬੁੱਝ ਕੇ ਇਹ ਚੀਜ਼ ਨੂੰ ਛੇੜਿਆ ਜਾ ਰਿਹਾ ਔਰ ਲੱਗਦਾ ਪਿੱਛੇ ਕਿਸ ਦਾ ਹੱਥ ਤੁਹਾਨੂੰ ਨਜ਼ਰ ਆ ਰਿਹਾ?
ਬਿਲਕੁਲ ਬਿਲਕੁਲ ਜਾਣ ਬੁੱਝ ਕੇ ਇਹਦੀ ਜਾਂਚ ਹੋਣੀ ਚਾਹੀਦੀ ਆ। ਹੋਰ ਕੋਈ ਹੁੰਦਾ ਹੁਣ ਨੂੰ ਚੁੱਕ ਕੇ ਅੰਦਰ ਦਿੱਤਾ ਹੋਣਾ ਸੀਗਾ।
ਹਿਮਾਚਲ ਦੀ ਮੈਂਬਰ ਪਾਰਲੀਮੈਂਟ ਕੰਗਣਾ ਰਨੌਤ ਅਤੇ ਵਿਵਾਦ ਦਾ ਲਗਾਤਾਰ ਹੀ ਪੁਰਾਣਾ ਨਾਤਾ ਹੈ। ਜੇਕਰ ਕੰਗਣਾ ਰਨੌਤ ਦੀ ਗੱਲ ਕੀਤੀ ਜਾਵੇ ਤਾਂ ਕੰਗਣਾ ਰਨੌਤ ਵੱਲੋਂ ਕਿ ਪੰਜਾਬ ਦੇ ਕਿਸਾਨਾਂ ਉੱਤੇ ਹਮੇਸ਼ਾ ਹੀ ਸ਼ਬਦੀ ਹਮਲੇ ਕੀਤੇ ਗਏ ਨੇ ਤੇ ਕਦੀ-ਕਦੀ ਉਹਨਾਂ ਨੂੰ ਵੱਖਵਾਦੀ ਅਤੇ ਖਾਲਿਸਤਾਨੀ ਤੱਕ ਕਿਹਾ ਗਿਆ ਹੈ। ਲੇਕਿਨ ਹੁਣ ਨਵਾਂ ਵਿਵਾਦ ਕੰਗਣਾ ਰਨੌਤ ਦੇ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ, ਜਿਸ ਵਿੱਚ ਉਹਨਾਂ ਵੱਲੋਂ ਇੱਕ ਫਿਲਮ ਦੀ ਵਿੱਚ ਕੰਮ ਕਰਦੇ ਹੋਏ ਆਪਣਾ ਰੋਲ ਜਿਹੜਾ ਹੈ ਉਹ ਇੰਦਰਾ ਗਾਂਧੀ ਦਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਪੰਜਾਬ ਵਿੱਚ ਕਾਫੀ ਉਸ ਫਿਲਮ ਦਾ ਜਿਹੜਾ ਸੀਗਾ ਕਾਫੀ ਵਿਰੋਧ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਮਾਪੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਸਰਬਜੀਤ ਸਿੰਘ ਸੋਨੂ ਜੰਡਿਆਲਾ, ਕਿਉਂਕਿ ਲਗਾਤਾਰ ਹੀ ਸੋਨੂ ਜੰਡਿਆਲਾ ਦੀ ਗੱਲ ਕੀਤੀ ਜਾਵੇ ਤਾਂ ਸਮਾਜ ਸੇਵੀ ਦੇ ਨਾਲ ਨਾਲ ਉਹ ਓਬੀਸੀ ਦੇ ਪੰਜਾਬ ਪ੍ਰਧਾਨ ਵੀ ਨੇ। ਸੋਨੂ ਜੀ, ਕੀ ਕਹਿਣਾ ਚਾਹੋਗੇ? ਕੰਗਣਾ ਰਨੌਤ ਵਿਵਾਦ ਪੁਰਾਣਾ ਨਾਤਾ ਆ ਔਰ ਨਵਾਂ ਵਿਵਾਦ ਜਿਹੜਾ ਹੈ ਐਮਰਜੈਂਸੀ ਦੇ ਨਾਂ ਦਾ ਹੋਰ ਛੇੜਦਾ ਹੋਇਆ ਨਜ਼ਰ ਆ ਰਿਹਾ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤੁਹਾਡੀ ਟੀਮ ਦਾ ਧੰਨਵਾਦ। ਔਰ ਗੱਲ ਹੈ ਕਿ ਇਹ ਵਿਵਾਦ ਕੋਈ ਨਵਾਂ ਨਹੀਂ ਆ। ਇਹ ਵਿਵਾਦ ਜਿਸ ਦਿਨ ਤੋਂ ਹੀ ਮਤਲਬ ਇਹ ਬੀਬੀ ਨੇ ਪਤਾ ਨਹੀਂ ਕੀ ਸਿੱਖਾਂ ਦੇ ਖਿਲਾਫ ਵੇਖ ਲਿਆ, ਮੈਨੂੰ ਨਹੀਂ ਸਮਝ ਆਈ। ਸਿੱਖ ਕੌਮ ਉਹ ਕੌਮ ਆ ਜਿਹੜੀ ਹਮੇਸ਼ਾ ਹੀ ਹਰ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਖੜਨ ਵਾਲੀ ਆ, ਚੜ੍ਹਦੀ ਕਲਾ ਵਾਲੀ ਕੌਮ ਆ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਇਹਨੇ ਇੱਕ ਟਿਕਟ ਦੀ ਖਾਤਰ ਮਤਲਬ ਇੱਕ ਘੱਟ ਗਿਣਤੀਆਂ ਨੂੰ, ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਸ਼ੁਰੂ ਕਰਤਾ। ਔਰ ਆਪਣੇ ਆਕਾ ਨੂੰ, ਆਪਣੇ ਬੌਸ ਨੂੰ ਖੁਸ਼ ਕਰਨ ਦੇ ਲਈ ਮੈਨੂੰ ਨਹੀਂ ਪਤਾ ਵੀ ਕਿਹੜੇ ਬੰਦੇ ਜਿਹੜੇ ਇਹਦੇ ਮਗਰ ਕੰਮ ਕਰਦੇ ਆ। ਤੇ ਫਿਲਮ ਤੇ ਸਗੋਂ ਚਾਹੀਦੀ ਸੀ ਇਹਨੂੰ ਬਣਾਉਣੀ ਕਿ ਜਿਹੜੇ ਸਾਢੇ ਸੱਤ ਸੌ ਕਿਸਾਨ ਦੇਸ਼ ਦੀ ਰਾਜਧਾਨੀ ਦੇ ਵਿੱਚ ਸ਼ਹੀਦ ਹੋਏ,
ਹੂੰ
ਤੇ ਫਿਲਮ ਬਣਾਉਣੀ ਚਾਹੀਦੀ ਸੀ ਕਿਸਾਨਾਂ ਤੇ, ਜਦੋਂ ਹਰਿਆਣੇ ਦੇ ਬਾਰਡਰ ਤੇ ਗਏ ਤੇ ਕਿੱਦਾਂ ਇੱਕ ਬਣਾਤਾ ਵੀ ਜਿੱਦਾਂ ਜੰਗ ਦਾ ਮਾਹੌਲ ਹੁੰਦਾ ਹੈ, ਦੇਸ਼ ਹੀ ਵੱਖਰੇ ਹੋ ਗਏ ਹੁੰਦੇ। ਫਿਲਮ ਬਣਾਉਣੀ ਚਾਹੀਦੀ ਸੀ ਸ਼ੁਭਦੀਪ ਤੇ, ਕਿੱਦਾਂ ਉਹਨੂੰ ਮਾਰਿਆ ਸਰਕਾਰ ਵੱਲੋਂ ਗਿਆ। ਫਿਲਮ ਬਣਾਉਣੀ ਚਾਹੀਦੀ ਸੀ ਸਿੱਧੂ ਮੂਸੇਵਾਲੇ ਨੂੰ ਕਿੱਦਾਂ ਮਰਵਾਇਆ ਗਿਆ। ਫਿਲਮ ਬਣਾਉਣੀ ਚਾਹੀਦੀ ਸੀ ਦੀਪ ਸਿੱਧੂ ਕਿੱਦਾਂ ਮਰਵਾਇਆ ਗਿਆ। ਫਿਲਮ ਬਣਾਉਣੀ ਚਾਹੀਦੀ ਸੀ ਦਿੱਲੀ ਦਾ ਚੁਣਿਆ ਹੋਇਆ ਮੁੱਖ ਮੰਤਰੀ ਕੇਜਰੀਵਾਲ ਕਿੱਦਾਂ ਤਾਨਾਸ਼ਾਹ ਰਵੱਈਏ ਨਾਲ ਇਹਨਾਂ ਨੇ ਅੰਦਰ ਦਿੱਤਾ। ਇਦਾਂ ਹੀ ਕਿੰਨੀਆਂ ਸਟੇਟਾਂ ਦੇ ਮੁੱਖ ਮੰਤਰੀ ਜਿਹੜੇ ਆ ਇਹਨਾਂ ਤਾਨਾਸ਼ਾਹ ਰਵੱਈਏ ਨਾਲ ਅੰਦਰ ਦਿੱਤੇ। ਇਹਨਾਂ ਨੂੰ ਫਿਲਮ ਬਣਾਉਣੀ ਚਾਹੀਦੀ ਜਿਹੜੇ ਦਿੱਲੀ ਬੈਠੇ ਨਮਾਜ਼ ਪੜ੍ਹਦੇ ਸੀ ਮੁਸਲਮਾਨ ਜਦੋਂ ਠੁੱਡ ਮਾਰੇ ਗਏ। ਇਹਨਾਂ ਨੂੰ ਫਿਲਮ ਬਣਾਉਣੀ ਚਾਹੀਦੀ ਸੀ ਕਿ ਹਿਮਾਚਲ ਦੇ ਵਿੱਚ ਇਹਨਾਂ ਸਰਕਾਰ ਤੋੜਨ ਦੀ ਕਿੱਦਾਂ ਕੋਸ਼ਿਸ਼ ਕੀਤੀ ਤੇ ਉੱਥੋਂ ਦੇ ਮੁੱਖ ਮੰਤਰੀ ਨੇ ਕਿੱਦਾਂ ਬਚਾਈ। ਫਿਲਮ ਬਣਾਉਣੀ ਚਾਹੀਦੀ ਸੀ ਇਹਨਾਂ ਨੂੰ ਵੀ ਕਿਵੇਂ ਦੇਸ਼ ਦੇ ਵਿੱਚ ਇਹਨਾਂ ਨੇ ਬਾਬਾਵਾਦ ਨੂੰ ਪ੍ਰਫੁੱਲਤ ਕੀਤਾ, ਘੱਟ ਗਿਣਤੀਆਂ ਨਾਲ ਕਿੱਦਾਂ ਧੱਕਾ ਕੀਤਾ, ਕਿਵੇਂ ਚੈਨਲ ਬੰਦ ਕਰਵਾਏ, ਕਿਵੇਂ ਇਹਨਾਂ ਨੇ ਤਾਨਾਸ਼ਾਹ ਕਾਨੂੰਨ ਲਿਆਂਦੇ, ਕਿਵੇਂ ਇਹਨਾਂ ਨੇ ਡਰਾਈਵਰਾਂ ਨੂੰ ਰੋਡਾਂ ਤੇ ਬਿਠਾਤਾ ਜਿਹੜੇ ਵਿਚਾਰੇ ਟਰਾਂਸਪੋਰਟ, ਉਹਨਾਂ ਦੇ ਕਾਨੂੰਨ ਕਿੱਦਾਂ ਥੋਪੇ, ਕਿਹੜਾ ਕਾਨੂੰਨ ਇਹਨਾਂ ਚੰਗਾ ਲਿਆਂਦਾ। ਇਹਨਾਂ ਨੂੰ ਇਹਨਾਂ ਚੀਜ਼ਾਂ ਤੇ ਫਿਲਮ ਬਣਾਉਣੀ ਚਾਹੀਦੀ ਸੀ। ਮਨੀਪੁਰ ਦੇ ਵਿੱਚ ਕਿਵੇਂ ਧੀਆਂ ਦੇ ਨਾਲ ਸ਼ਰੇਆਮ ਨੰਗਾ ਨਾਚ ਹੁੰਦਾ, ਫਿਲਮ ਬਣਾਉਣ। ਕਲਕੱਤੇ 'ਚ ਕੀ ਹੋਇਆ, ਇਹਨਾਂ ਤੇ ਫਿਲਮ ਬਣਾਉਣੀ ਚਾਹੀਦੀ ਸੀ। ਫਿਲਮ ਇਹਨਾਂ ਗਲਤ ਬਣਾਤੀ ਆ। ਫਿਲਮ ਸਿੱਖਾਂ ਤੇ ਨਹੀਂ ਬਣਾਉਣੀ ਚਾਹੀਦੀ। ਸਿੱਖ ਤੇ ਚੜ੍ਹਦੀ ਕਲਾ ਵਾਲੀ ਕੌਮ ਆ ਔਰ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਸਾਨੂੰ ਕਿਤੇ ਇਹੋ ਜਿਹੀਆਂ ਤੋਂ ਥੋੜ੍ਹੀ ਸਰਟੀਫਿਕੇਟ ਲੈਣ ਦੀ ਲੋੜ। ਇਹਨੂੰ ਤੇ ਸਮਝਦੇ ਹੀ ਕੁਛ ਨਹੀਂ। ਇਹਨੂੰ ਤੇ ਮਤਲਬ ਕੁਝ ਲੋਕ ਐਵੇਂ ਪਬਲਿਸਿਟੀ ਲਈ ਇਹ ਜਿਹੜੀ ਆਏ ਦਿਨ ਡਰਾਮਾ ਨਵੇਂ ਤੋਂ ਨਵਾਂ ਕਰਦੀ, ਅੱਜ ਜਿਹੜਾ ਇਹ ਘੱਟ ਗਿਣਤੀਆਂ ਨਾਲ ਕਰ ਰਹੀ। ਵੈਸੇ ਤੇ ਹੁਣ ਮੇਰੇ ਹਿਸਾਬ ਨਾਲ ਇੱਕ ਤੇ ਇਹਦੀ ਮੈਂਬਰਸ਼ਿਪ ਖਾਰਜ ਕਰਨੀ ਚਾਹੀਦੀ ਹੈ, ਇੱਕ ਇਹਦੇ ਤੇ ਘੱਟ ਗਿਣਤੀਆਂ ਨੂੰ ਟਾਰਗੇਟ ਕਰਨ ਦਾ ਇਹਦੇ ਤੇ ਵੀ ਐਨ ਐਸ ਏ ਲੱਗੇ। ਉਹਨਾਂ ਲੋਕਾਂ ਤੇ ਐਨ ਐਸ ਏ ਲਾਇਆ ਜਾਂਦਾ ਵਾ ਜਿਹੜੇ ਲੋਕ ਆਪਣੀ ਕੌਮ ਦੀ ਗੱਲ ਕਰਦੇ ਆ, ਤੇ ਜਿਹੜੇ ਲੋਕ ਘੱਟ ਗਿਣਤੀਆਂ ਨੂੰ, ਕਮਿਊਨਿਟੀਆਂ ਨੂੰ ਟਾਰਗੇਟ ਕਰਦੇ ਆ, ਉਹ ਵੀ ਚੁਣੇ ਹੋਏ ਨੁਮਾਇੰਦੇ। ਅੱਜ ਜਿੰਨਾ ਚੁਣਿਆ ਉਹ ਵੀ ਸ਼ਰਮ ਕਰਦੇ ਹੋਣਗੇ ਇਹਦੇ ਤੇ। ਮੈਂ ਹਿਮਾਚਲ 'ਚ ਵਿਆਹਿਆ ਔਰ ਉੱਥੋਂ ਦੇ ਲੋਕ ਦੱਸਦੇ, ਕਹਿੰਦੇ ਸਾਨੂੰ ਸ਼ਰਮ ਆਉਂਦੀ ਹੈ, ਇਹਨੇ ਦੋ ਫਿਰਕਿਆਂ ਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਹੋਣਾ ਚਾਹੀਦਾ।
ਤੁਹਾਨੂੰ ਲੱਗਦਾ ਨਹੀਂ ਕਿ ਜਾਣ ਬੁੱਝ ਕੇ ਪੰਜਾਬ ਦੇ ਉਹ ਜ਼ਖਮਾਂ ਨੂੰ ਕੁਰੇਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਖਾਸ ਤੌਰ ਤੇ ਜੋ ਕਿਰਦਾਰ ਵਿੱਚ ਵਿਖਾਏ ਗਏ ਨੇ ਉਹ ਬੜੇ ਮਤਲਬ ਕਿ ਸਿੱਖ ਕੌਮ ਦੇ ਹਿਰਦੇ ਵਲੂੰਧਰਨ ਵਾਲੇ ਦਿਖਾਏ ਗਏ ਨੇ। ਕੀ ਲੱਗਦਾ ਨਹੀਂ ਕਿ ਇਹਨੂੰ ਜਾਣ ਬੁੱਝ ਕੇ ਇਸ ਚੀਜ਼ ਜਗ੍ਹਾ ਤੇ ਲਿਆਇਆ ਜਾ ਰਿਹਾ ਤਾਂ ਜੋ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕੇ?
ਬਿਲਕੁਲ ਜਾਣਬੁੱਝ ਕੇ ਕੀਤਾ ਜਾ ਰਿਹਾ ਵਾ। ਇਹਦਾ ਮਤਲਬ ਜਦੋਂ ਇਹਦਾ ਸਾਡੀ ਕਮਿਊਨਿਟੀ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਸਾਡੀ ਕਮਿਊਨਿਟੀ ਨੂੰ ਕਿਉਂ ਟਾਰਗੇਟ ਕਰ ਰਹੀ ਹੈ? ਅੱਜ ਐਸਜੀਪੀਸੀ ਨੂੰ ਚਾਹੀਦਾ ਸੀਗਾ ਵੀ ਇਹਦੇ ਖਿਲਾਫ ਮਾਨਹਾਨੀ ਦਾ ਕੇਸ ਪਾਉਂਦੇ, ਭੜਕਾਉਣ ਦਾ ਕੇਸ ਪਾਉਂਦੇ ਇਹਦੇ ਤੇ। ਔਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੂੰ ਇਹ ਅੱਜ ਟਾਰਗੇਟ ਕਰ ਰਹੀ ਆ, ਇਹ ਉਹਨਾਂ ਦੀ ਜੁੱਤੀ ਦੀ ਰੀਸ ਵੀ ਨਹੀਂ ਕਰ ਸਕਦੀ। ਉਹ ਸੰਘਰਸ਼ ਕਰਨ ਵਾਲੇ ਲੋਕ ਜਿਹੜੇ ਵਿਚਾਰੇ ਕਿਰਤ ਕਮਾਈ ਕਰਕੇ ਇਸ ਦੇਸ਼ ਦਾ ਪੇਟ ਭਰਦੇ ਨੇ, ਰਾਤ ਦਿਨ ਵੱਟਾਂ ਤੇ ਸੱਪਾਂ ਦੀਆਂ ਸਿਰੀਆਂ ਨੂੰ ਮਿੱਧ ਕੇ ਕੰਮ ਕਰਦੇ ਨੇ, ਮਿਹਨਤ ਕਰਨ ਵਾਲੇ ਲੋਕ, ਉਹ ਪੰਜਾਬ ਜਿਹੜਾ ਦੇਸ਼ ਦਾ ਢਿੱਡ ਭਰਦਾ, ਅੱਜ ਉਸ ਪੰਜਾਬ ਦੇ ਲੋਕਾਂ ਨੂੰ ਇਹੋ ਜਿਹੀ ਘਟੀਆ ਜਨਾਨੀ ਤੋਂ ਸਰਟੀਫਿਕੇਟ ਲੈਣਾ ਪਊਗਾ। ਔਰ ਹੈ ਕੀ ਆ, ਕੀ ਨਚਾ ਰਿਹਾ ਹੈ ਕਿ ਇਸ ਤੋਂ ਵੱਧ ਕੁਝ ਨਹੀਂ ਆ। ਤੇ ਜਿਹੜੇ ਕਿਸਾਨਾਂ ਨੂੰ ਇਹ ਕਹਿੰਦੀ ਦੋ ਸੌ ਦੋ ਸੌ ਕਿੱਲੇ ਦੇ, ਹਜ਼ਾਰ ਹਜ਼ਾਰ ਕਿੱਲੇ ਦਾ ਮਾਲਕ ਹੈ, ਇਹਦੀ ਕੀ ਔਕਾਤ? ਇਹੋ ਜਿਹੀਆਂ ਹਜ਼ਾਰਾਂ ਫਿਲਮਾਂ ਅਸੀਂ ਬਣਾ ਸਕਦੇ ਹਾਂ। ਇਹ ਸਿੱਖ ਕੌਮ ਆ, ਅਸੀਂ ਚੜ੍ਹਦੀ ਕਲਾ ਵਾਲੇ ਉਹ ਲੋਕ ਆ ਅਸੀਂ ਤੇ ਮਤਲਬ ਆਪਣੇ ਧਾਰਮਿਕ ਸਥਾਨਾਂ ਨੂੰ ਜਾਣ ਵਾਲੀਆਂ ਸੜਕਾਂ ਖੁਦ ਚੌਦਾਂ ਚੌਦਾਂ ਸੌ ਕਰੋੜ ਦੀਆਂ ਜਿਹੜੀਆਂ ਬਣਦੀਆਂ, ਸਰਕਾਰਾਂ ਨਹੀਂ ਬਣਾਉਂਦੀਆਂ, ਉਹ ਬਣਾ ਸਕਦੇ ਆ। ਤੇ ਇਹ ਕਿਹੜੇ ਕੰਮਾਂ 'ਚ ਦੱਸੋ ਇਹ ਪੈ ਗਈ? ਜੇ ਕਿਤੇ ਸਾਡੇ ਲੋਕ ਪੰਜਾਬ ਦੇ ਫਿਲਮਾਂ ਬਣਾਉਣ ਡੈ ਪਏ ਨਾ, ਤੇ ਫਿਰ ਇਹਨਾਂ ਨੂੰ ਮਿਰਚਾਂ ਬੜੀਆਂ ਲੱਗਣੀਆਂ, ਫਿਰ ਇਹ ਬੈਨ ਲਾ ਦਿੰਦੇ ਹੁੰਦੇ ਉਹਨਾਂ ਤੇ।
ਕੀ ਲੱਗਦਾ ਹੈ ਕਿ ਜਾਣਬੁੱਝ ਕੇ ਇਹ ਚੀਜ਼ ਨੂੰ ਛੇੜਿਆ ਜਾ ਰਿਹਾ ਔਰ ਲੱਗਦਾ ਪਿੱਛੇ ਕਿਸ ਦਾ ਹੱਥ ਤੁਹਾਨੂੰ ਨਜ਼ਰ ਆ ਰਿਹਾ?
ਬਿਲਕੁਲ ਬਿਲਕੁਲ ਜਾਣ ਬੁੱਝ ਕੇ ਇਹਦੀ ਜਾਂਚ ਹੋਣੀ ਚਾਹੀਦੀ ਆ। ਹੋਰ ਕੋਈ ਹੁੰਦਾ ਹੁਣ ਨੂੰ ਚੁੱਕ ਕੇ ਅੰਦਰ ਦਿੱਤਾ ਹੋਣਾ ਸੀਗਾ।
ਹੂੰ ਹੂੰ
ਇਹਦੀ ਜਾਂਚ ਹੋਣੀ ਚਾਹੀਦੀ ਆ। ਇਹ ਜਾਣ ਬੁੱਝ ਕੇ, ਇਹਦਾ ਮਤਲਬ ਕੀ ਆ ਸਾਡੇ?
ਲੇਕਿਨ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਹ ਹੈਗੇ ਨੇ ਕਈ ਆਗੂ ਜਿਹੜੇ ਨੇ, ਉਹ ਕਹਿੰਦੇ ਫਰੀਡਮ ਆਫ ਸਪੀਚ ਜਿਹੜੀ ਆ ਹਿੰਦੁਸਤਾਨ ਚ ਹੋਣੀ ਚਾਹੀਦੀ। ਕੀ ਲੱਗਦਾ ਨੇ ਫਿਰ ਪੰਜਾਬੀਆਂ ਵਾਸਤੇ ਵੀ ਉਹੀ ਜਿਹੜਾ ਕਾਨੂੰਨ ਆ ਉਹ ਲਾਗੂ ਹੋਣਾ ਚਾਹੀਦਾ, ਚਾਹੇ ਉਹ ਅੰਮ੍ਰਿਤਪਾਲ ਸਿੰਘ ਹੋਣ, ਚਾਹੇ ਕੋਈ ਜਿਹੜਾ ਚਾਹੇ ਜੋ ਕੋਈ ਹੋਰ ਸਿੱਖ ਜਿਹੜੇ ਉਹ ਵੀ ਹੋਣ?
ਬਿਲਕੁਲ ਭਾਜੀ, ਵੇਖੋ, ਪਹਿਲਾਂ ਤੇ ਕਿਤੇ ਵੀ ਦੇਸ਼ ਦੇ ਕਿਸੇ ਵੀ ਤੁਸੀਂ ਜਗ੍ਹਾ ਤੇ ਹਿੰਦੁਸਤਾਨ ਨਹੀਂ ਪੜੋਗੇ, ਇਹ ਇੰਡੀਆ ਵਾ, ਭਾਰਤ ਆ।
ਹੂੰ ਹੂੰ
ਹਿੰਦੁਸਤਾਨ ਸ਼ਬਦ ਸਾਡੇ ਮੂੰਹ 'ਚ ਪਾਇਆ ਗਿਆ, ਜਿਵੇਂ ਸਾਡੇ ਮੂੰਹ 'ਚ ਖਾਲਿਸਤਾਨ ਸ਼ਬਦ ਪਾਇਆ ਗਿਆ, ਸਾਡੇ ਤੇ ਟੈਗ ਲਾ ਦਿੱਤਾ ਗਿਆ।
ਹੂੰ ਹੂੰ
ਅੱਜ ਤੁਸੀਂ ਇੰਡੀਆ ਗੇਟ ਤੇ ਜਾ ਕੇ ਵੇਖੋ ਵੀ ਕੁਰਬਾਨੀਆਂ ਕਿਹਨਾਂ ਦੀਆਂ। ਜਿੰਨਾ ਦੇਸ਼ ਦਾ ਸਤਿਕਾਰ ਸਿੱਖ ਕੌਮ ਕਰਦੀ, ਕੋਈ ਵੀ ਨਹੀਂ ਕਰਦਾ। ਜਾ ਕੇ ਸ਼ਹਾਦਤਾਂ ਵੇਖੋ। ਅਸੀਂ ਉਹ ਲੋਕ ਆ ਜਿਨ੍ਹਾਂ ਦੇ ਅੱਜ ਇਸੇ ਪੰਜਾਬ ਦਾ ਜਿਹਨੂੰ ਇਹ ਟਾਰਗੇਟ ਕਰਦੇ ਨੇ। ਰੋਜ਼ ਹੀ ਇੱਕ ਆਰਮੀ ਦਾ ਜਵਾਨ, ਫੌਜ ਦਾ ਜਵਾਨ ਤਿਰੰਗੇ ਦੇ ਵਿੱਚ ਲਪੇਟਿਆ ਆਉਂਦਾ ਵਾ ਬਾਰਡਰਾਂ ਤੇ ਆਪਣੀਆਂ ਜਾਨਾਂ ਗਵਾਉਂਦੇ। ਇਹਨੂੰ ਕੀ ਪਤਾ? ਇਹ ਸਿਰਫ ਲਾ ਲਿਆ ਮੂੰਹ ਤੇ ਮੇਕਅਪ, ਸਾੜੀ ਲਾ ਕੇ ਤੇ ਬਕਵਾਸ ਕਰਤੀ ਹੈ। ਸਿਰਫ ਬਕਵਾਸ ਕਰ ਸਕਦੀ ਆ। ਸਾਨੂੰ ਇਹਨਾਂ ਤੋਂ ਥੋੜੀ ਸਰਟੀਫਿਕੇਟ ਲੈਣ ਦੀ ਲੋੜ ਆ। ਅਸੀਂ ਉਸ ਕੌਮ ਦੇ ਵਾਰਸ ਆ ਜਿਹਨੇ ਆਪਣਾ ਸਰਬੰਸ ਵਾਰਤਾ। ਸਾਡਾ ਪਿਓ ਕਿੱਦਾਂ ਦਾ ਸੀ? ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹਾਦਤ ਦਿੱਤੀ ਜਾ ਕੇ ਦਿੱਲੀ ਚਾਂਦਨੀ ਚੌਂਕ 'ਚ। ਇਹਨਾਂ ਨੇ ਤੇ ਉੱਥੇ ਵੀ ਚਲਾਨ ਕੱਟਦੇ ਕਿੰਨੇ ਕਿੰਨੇ। ਇਹਨਾਂ ਨੇ ਤੇ ਉੱਥੇ ਵੀ ਜਾ ਕੇ ਹਜ਼ੂਰ ਸਾਹਿਬ ਵੀ, ਤਖਤ ਸਾਹਿਬ ਤੇ ਇਹਨਾਂ ਦੀ ਸਰਕਾਰ ਨੇ ਇੰਟਰਫੇਅਰ ਕੀਤਾ। ਇਹਨਾਂ ਕਿੱਥੇ ਨਹੀਂ ਕੀਤਾ?
ਹੂੰ
ਪਟਨਾ ਸਾਹਿਬ ਇਹਨਾਂ ਕੀਤਾ, ਇੱਥੇ ਵੀ ਕੋਸ਼ਿਸ਼ ਕੀਤੀ ਇਹਨਾਂ ਕਈ ਜਗ੍ਹਾ ਤੇ। ਇੱਕ ਤਖਤ ਸਾਹਿਬ ਨੂੰ ਜਾਣ ਵਾਲੀ ਸੜਕ ਨਹੀਂ ਇਹ ਬਣਾ ਸਕੇ।
ਹੂੰ
ਗਿਆਰਾਂ ਟੋਲ ਪਲਾਜ਼ੇ ਪੰਜਾਬ 'ਚ ਨਵੇਂ ਲਾ ਰਹੇ। ਇਹ ਹਰ ਉਹ ਕੰਮ ਕਰ ਰਿਹਾ ਜਿਹਦੇ ਨਾਲ ਪੰਜਾਬ ਕਮਜ਼ੋਰ ਹੋਵੇ।
ਹੂੰ
ਪੰਜਾਬ ਦੇ ਭਲੇ ਵਾਲਾ ਕੰਮ ਇੱਕ ਵੀ ਕੀਤਾ ਤੇ ਦੱਸੋ। ਇਹਦੀ ਮੈਂਬਰਸ਼ਿਪ ਖਾਰਜ ਕਰਕੇ ਇਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ, ਕਿਉਂਕਿ ਇਹਦਾ ਸਾਡੇ ਧਾਰਮਿਕ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰਨਾ ਬਣਦਾ ਹੀ ਨਹੀਂ। ਇਹਨੂੰ ਕਿਹਨੇ ਹੱਕ ਦਿੱਤਾ ਸਾਡੀ ਕਮਿਊਨਿਟੀ ਤੇ? ਔਰ ਉਸ ਬੰਦੇ ਤੇ ਵੀ ਹੋਣਾ ਚਾਹੀਦਾ ਜਿਹੜਾ ਉੱਥੇ ਮਤਲਬ ਬਹਿਰੂਪੀਏ, ਜਿਹੜੇ ਨਕਲੀ ਦਾੜੀਆਂ ਲਾ ਕੇ ਸਿੱਖ ਕੌਮ ਐਡੇ ਐਡੇ ਜਰਨੈਲ ਯੋਧੇ ਜੰਮਣ ਵਾਲੀ ਤੇ ਨਕਲੀ ਦਾੜੀਆਂ ਲਾ ਕੇ ਤੇ ਉਹਨਾਂ ਨੂੰ ਪੇਸ਼ ਕਰਨ ਡਏ ਆ। ਚੜ੍ਹਦੀ ਕਲਾ ਵਾਲੇ ਆ। ਸਾਡੀ ਤੇ ਆਵਾਜ਼ ਜਦੋਂ ਗਰਜਦੀ ਆ, ਪਤਾ ਲੱਗ ਜਾਂਦਾ ਲਾਗੇ ਵਿਰੋਧੀ ਜਿਹੜੇ ਦੇਸ਼, ਉਹਨਾਂ ਨੂੰ ਪਤਾ ਵੀ ਅਗਾੜੀ ਕੌਣ ਬੈਠਾ ਵਾ। ਜਦੋਂ ਸਾਡੇ ਆਰਮੀ ਦੇ ਜਵਾਨ ਜੈਕਾਰਾ ਛੱਡਦੇ ਆ ਨਾ, ਤੇ ਫਿਰ ਦੂਰ ਦੂਰ ਤੱਕ ਪਤਾ ਲੱਗ ਜਾਂਦਾ, ਭਾਜੜਾਂ ਪੈ ਜਾਂਦੀਆਂ ਵੈਰੀਆਂ ਨੂੰ। ਇਹਨਾਂ ਦੇ ਵੱਡੇ ਵੱਡੇ ਜਿਹੜੇ ਲੀਡਰ ਆ ਨਾ, ਉਹ ਵੀ ਸਿੱਖ ਕੌਮ ਦੇ ਰਾਜ ਨੂੰ ਅੱਜ ਵੀ ਖਲੋ ਕੇ ਯਾਦ ਕਰਦੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਨਾ ਜਦੋਂ, ਕਹਿੰਦੇ ਆ ਵੀ ਉਹ ਮਹਾਨ ਰਾਜਾ ਸੀ, ਉਹਦੇ ਵਰਗਾ ਕੋਈ ਨਹੀਂ। ਤੇ ਅਸੀਂ ਕੋਈ ਵੱਖਰੇ ਥੋੜੀ ਆ।
ਜਿਸ ਗੁਰੂ ਦੇ ਘਰ ਤੁਸੀਂ ਪੱਗ ਬੰਨ੍ਹ ਕੇ ਜਾਂਦੇ ਜੇ ਤੇ ਅਸੀਂ ਉਹਦੇ ਬੱਚੇ ਆ, ਫਿਰ ਸਾਡਾ ਗੁਰੂ ਵੀ ਮਾੜਾ ਸੀ, ਅਸੀਂ ਮਾੜੇ ਹੋਵਾਂਗੇ। ਖੂਨ ਤੇ ਸਾਡੇ 'ਚ ਵੀ ਉਹੀ ਆ ਨਾ, ਤੇ ਸਾਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ?
ਲੇਕਿਨ ਲੇਕਿਨ ਸੋਨੂ ਜੀ, ਜਿਸ ਤਰ੍ਹਾਂ ਤੁਸੀਂ ਪੰਜਾਬ ਦੀਆਂ ਫਿਲਮਾਂ ਦੀ ਗੱਲ ਕੀਤੀ, ਦਲਜੀਤ ਵੱਲੋਂ ਇੱਕ ਫਿਲਮ ਤਿਆਰ ਬਣਾਈ ਜਾਂਦੀ ਹੈ, ਉਸ ਤੋਂ ਬਾਅਦ ਉਸ ਨੂੰ ਪੂਰੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਬੈਨ ਕਰ ਦਿੱਤਾ ਜਾਂਦਾ ਹੈ। ਲੇਕਿਨ ਜਿੱਦਾਂ ਹੀ ਕੰਗਣਾ ਰਨੌਤ ਦੀ ਮੂਵੀ ਦੀ ਗੱਲ ਕੀਤੀ ਜਾਂਦੀ ਤੇ ਕੋਈ ਸੈਂਸਰ ਬੋਰਡ ਕੋਈ ਨਜ਼ਰ ਨਹੀਂ ਆਉਂਦਾ, ਕੋਈ ਵੀ ਵਿਅਕਤੀ ਸਾਹਮਣੇ ਨਹੀਂ ਹੁੰਦਾ, ਇਤਰਾਜ਼ਯੋਗ ਜਿਹੜੇ ਸੀਨ ਨੇ ਉਹਨਾਂ ਨੂੰ ਕੱਟਣ ਦੀ ਗੱਲ ਨਹੀਂ ਕੀਤੀ ਜਾਂਦੀ। ਕੀ ਲੱਗਦਾ ਨਹੀਂ ਹੈ ਕਿ ਫਿਰ ਪੰਜਾਬ ਨਾਲ ਵਿਤਕਰਾ ਆ? ਅਗਰ ਪੰਜਾਬ ਨਾਲ ਵਿਤਕਰਾ ਤਾਂ ਫਿਰ ਭਾਰਤੀ ਜਨਤਾ ਪਾਰਟੀ ਜਾਂ ਉਹਨਾਂ ਦੇ ਨੁਮਾਇੰਦੇ ਕਿਉਂ ਕਹਿੰਦੇ ਨੇ ਕਿ ਪੰਜਾਬ ਸਾਡਾ ਹੈ, ਪੰਜਾਬ ਦੇ ਹਿੱਤ ਲਈ ਖੜੇ ਆ?
ਸਿਰਫ ਪੰਜਾਬ ਨਾ ਮਾਤਰ ਹੀ ਕਹਿੰਦੇ ਸਾਡਾ। ਪੰਜਾਬ ਦੇ ਵਿੱਚ ਇਹਨਾਂ ਦਾ ਇੱਕ ਵੀ ਤੇਰਾਂ ਚੋਂ ਜੇ ਜਿੱਤ ਕੇ ਗਿਆ ਗੱਲ ਕਰੋ, ਇਹ ਕਹਿੰਦੇ ਨਾ ਪੰਜਾਬ 'ਚ ਅਸੀਂ ਸਰਕਾਰ ਬਣਾਉਣੀ, ਆਏ ਦਿਨ ਤੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਹੋ।
ਹੂੰ ਹੂੰ
ਕਿਸ ਹਿਸਾਬ ਨਾਲ ਪੰਜਾਬ 'ਚ ਅੱਜ ਖਲੋ ਪੰਜਾਬ ਦੇ ਨਾਲ ਲੋੜ ਆ ਪੰਜਾਬ ਨੂੰ ਖਲੋ, ਪਤਾ ਲੱਗੇ ਵੀ ਤੁਸੀਂ ਕਿੰਨੇ ਕੁ ਹਮਾਇਤੀ ਜੇ ਪੰਜਾਬ ਦੇ।
ਹੂੰ
ਕਿਸੇ ਦਾ ਬਿਆਨ ਆਇਆ?
ਹੂੰ
ਆਏ ਦਿਨ ਵਿਵਾਦਤ ਬਿਆਨ ਦਿੰਦੇ ਇਹਨਾਂ ਦੇ ਨੁਮਾਇੰਦੇ, ਅੱਜ ਕਿਉਂ ਨਹੀਂ ਦੇ ਰਹੇ?
ਹੂੰ
ਅੱਜ ਕਿਉਂ ਸਿੱਖ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ? ਕੀ ਗੱਲ?
ਲੇਕਿਨ ਲੱਗਦਾ ਨਹੀਂ ਲੱਗਦਾ ਨਹੀਂ ਹਰਜੀਤ ਗਰੇਵਾਲ ਹੁਣ ਕਿਸਾਨਾਂ ਨੂੰ ਲੈ ਕੇ ਬੜੇ ਸੌਫਟ ਕੋਰਨਰ 'ਚ ਨਜ਼ਰ ਆਉਂਦੇ ਨੇ। ਅੱਜ ਵੀ ਸਵੇਰੇ ਉਹਨਾਂ ਦਾ ਬਿਆਨ ਸੁਣ ਰਿਹਾ ਸੀਗਾ, ਕਹਿੰਦੇ ਕੰਗਣਾ ਦਾ ਬਿਆਨ ਕੰਗਣਾ ਦਾ ਹੋ ਸਕਦਾ ਵਾ ਜਾਂ ਕਿਸਾਨਾਂ ਨੂੰ ਜਿਹੜਾ ਨਵਾਂ ਦਿੱਤਾ ਹੋਇਆ ਬਿਆਨ ਉਹਨਾਂ ਦਾ ਕਿ ਉਹ ਉਹ ਮਤਲਬ ਕਿ ਖਾਲਿਸਤਾਨੀ ਨੇ ਜਾਂ ਕੁਝ ਲੋਕ ਨੇ, ਦੋ ਸੌ ਦੇ ਕਰੀਬ ਬੰਦੇ ਨੇ ਜਾਂ ਜੋ ਵੀ ਉਹਨਾਂ ਦਾ ਬਿਆਨ ਸੀਗਾ, ਉਹ ਕਹਿੰਦੇ ਨੇ ਕਿ ਲੱਗਦਾ ਨਹੀਂ ਕਿ ਕਿਸਾਨਾਂ ਲਈ ਬਿਆਨ ਦਿੱਤਾ। ਹੁਣ ਭਾਰਤੀ ਜਨਤਾ ਪਾਰਟੀ ਨੂੰ ਵੀ ਪਤਾ ਲੱਗ ਗਿਆ ਕਿ ਕਿਸਾਨਾਂ ਦੇ ਨਾਲ ਮੱਥਾ ਲਾਉਣ ਦੀ ਕੋਈ ਜ਼ਰੂਰਤ ਨਹੀਂ, ਘੇਰ ਘੇਰ ਕੇ ਬਾਅਦ ਚੋਂ ਜਲੂਸ ਕੱਢਦੇ ਆ।
ਦੇਖੋ, ਜਦੋਂ ਤੁਸੀਂ ਕਿਸੇ ਨੂੰ ਕਮਿਊਨਿਟੀ ਨੂੰ ਟਾਰਗੇਟ ਕਰੋਗੇ, ਅੱਕਿਆ ਕੀ ਕਰੂਗਾ?
ਹੂੰ
ਅੱਜ ਜਦੋਂ ਸਿੱਖ ਕੌਮ, ਪੰਜਾਬ ਦੇ ਲੋਕ ਜਦੋਂ ਪੂਰੇ ਵਿਸ਼ਵ ਦੇ ਵਿੱਚ ਤਰੱਕੀ ਦੇ ਰਾਹ ਤੇ ਜਾ ਰਹੇ ਨੇ, ਇਹ ਲੋਕ ਨੇ ਜਿਹੜੇ ਉਹਨਾਂ ਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ ਆ।
ਹੂੰ
ਪਰ ਜਿਹੜੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹੁੰਦੇ ਆ ਨਾ, ਉਹ ਪਰਮਾਤਮਾ ਵੀ ਉਹਨਾਂ ਦਾ ਸਾਥ ਦਿੰਦਾ।
ਹੂੰ
ਇਹਨਾਂ ਦਾ ਸਾਥ ਤੇ ਪਰਮਾਤਮਾ ਨੇ ਵੀ ਨਹੀਂ ਦਿੱਤਾ। ਤੁਸੀਂ ਵੇਖ ਹੀ ਲਿਆ ਪੰਜਾਬ ਦੇ ਵਿੱਚ ਕੀ ਨਿਕਲਿਆ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਦੇ ਹਾਲਾਤ ਕੀ ਸੀ, ਤੇ ਪੰਜਾਬ ਦੇ ਲੋਕਾਂ ਨੂੰ ਸਮਝਣਗੇ ਤੇ ਚੰਗੇ ਰਹਿਣਗੇ।
ਹੂੰ
ਜੇ ਤੇ ਆਉਣ ਵਾਲੇ ਸਮੇਂ 'ਚ ਇੱਕ ਦੋ ਜਣਿਆਂ ਜਿੱਤ ਕੇ ਜਾਣਾ ਤੇ ਭਈ ਪੰਜਾਬ ਦੇ ਲਈ ਖਲੋ, ਪੰਜਾਬ ਦੇ ਨਾਲ ਖਲੋ। ਇਹ ਹਿਮਾਚਲ ਦੀ ਆ, ਇਹ ਤਾਂ ਲਾਸਟ ਵਾਰੀ ਹੀ ਇਹਨੇ ਬਸ, ਇਹਨੂੰ ਕੁਛ ਨਹੀਂ, ਨਾ ਇਹਨੇ ਕੁਛ ਕਰਨਾ ਤੇ ਨਾ ਇਹਦੇ ਕੋਲ ਕੁਛ ਹੋਣਾ। ਇਹਨੇ ਤੇ ਸਿਰਫ ਇੱਕ ਧਾਰ ਲਿਆ ਵੀ ਮੈਂ ਵਿਵਾਦ ਔਰ ਦੰਗੇ ਕਿੱਦਾਂ ਕਰਾਉਣੇ, ਕਿੱਦਾਂ ਲੜਾਉਣਾ ਲੋਕਾਂ ਨੂੰ। ਉਹਨੂੰ ਪਤਾ ਹੀ ਨਹੀਂ, ਕਦੀ ਤੁਸੀਂ ਸੁਣਿਆ ਉਹਨੇ ਗੱਲ ਕੀਤੀ ਹੋਵੇ ਹਿਮਾਚਲ 'ਚ ਆਹ ਕੰਮ ਹੋਣ ਵਾਲਾ, ਆਹ ਹੋਣ ਵਾਲਾ? ਉਹਨੂੰ ਸਿਰਫ ਇੱਕੋ ਹੀ ਦੀ ਦੇ ਰਾਤ ਨੂੰ ਸੁਪਨੇ 'ਚ ਸਿੱਖ ਕੌਮ ਹੀ ਆਈ ਜਾਂਦੀ। ਪਰ ਜੇ ਕਿਤੇ ਜ਼ਰੂਰਤ ਪੈਂਦੀ ਆ ਨਾ, ਸਿੱਖ ਕੌਮ ਕਦੀ ਕਿਸੇ ਨੂੰ ਆਪਣਾ ਦੁਸ਼ਮਣ ਨਹੀਂ ਸਮਝਦੀ, ਹਰ ਕਿਸੇ ਦੇ ਲਈ ਜਾਨ ਦੇਣ ਤੱਕ ਜਾਂਦੀ।
ਹੂੰ ਹੂੰ
ਪਿਆਰ ਨਾਲ ਤੇ ਭਾਵੇਂ ਕੋਈ ਜਾਨ ਲੈ ਲੇ, ਤੇ ਜੇ ਸਿਰ ਚੁੱਕੇ ਕੋਈ ਤੇ ਫੇਰ ਨਹੀਂ ਇਹ ਪਰਵਾਹ ਕਰਦੇ। ਇਸ ਕਰਕੇ ਜਨਾਨੀਆਂ ਨੂੰ ਜਿਹੜਾ ਨਾ ਗਾੜੀ ਨਹੀਂ ਰੱਖ ਕੇ ਚਲਾਉਣੀ ਚਾਹੀਦੀ। ਜਿਹੜਾ ਇਹਦੇ ਮਗਰ ਕੰਮ ਕਰਦਾ ਕੋਈ, ਉਹਨਾਂ ਨੂੰ ਆਪ ਗਾੜੀ ਆਉਣਾ ਚਾਹੀਦਾ ਵਾ। ਜਨਾਨੀਆਂ ਦੇ ਮੋਢੇ ਤੇ ਰੱਖ ਕੇ ਨਾ ਚਲਾਓ। ਜਨਾਨੀਆਂ ਦਾ ਤੇ ਫਿਰ ਤੁਸੀਂ ਵੇਖ ਲਓ, ਇਤਿਹਾਸ ਪੜ੍ਹ ਲਓ, ਜਨਾਨੀਆਂ ਪਿੱਛੇ ਕੀ ਕੁਛ ਹੋਇਆ।
ਹੂੰ
ਤੇ ਇਸ ਕਰਕੇ ਬੰਦਿਆਂ ਵਾਂਗੂ ਸਾਹਮਣੇ ਆ ਕੇ ਮੁਕਾਬਲਾ ਕਰੋ। ਪੰਜਾਬ ਦੇ ਵਿੱਚ ਜਨਾਨੀਆਂ ਦੇ ਮੋਢੇ ਤੇ ਰੱਖ ਕੇ ਨਾ ਚਲਾਓ। ਇਹ ਜੋ ਮਰਜ਼ੀ ਕਰ ਲੇ, ਪੰਜਾਬ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ ਤੇ ਮਨ ਬਣਾ ਲਿਆ।
ਬਿਲਕੁਲ।
ਜੇ ਕਿਤੇ ਇੱਕ ਦੋ ਲੋਕਾਂ ਸੋਚਿਆ ਵੀ ਸੀ ਨਾ ਵੀ ਚਲੋ ਯਾਰ ਇੱਕ ਮੌਕਾ ਦੇ ਕੇ ਵੇਖ ਲਿਓ ਕਿਤੇ ਕੋਈ ਦੋ ਚਾਰ ਜਣਿਆਂ ਨੂੰ, ਤੇ ਉਹ ਵੀ ਲੋਕਾਂ ਦੇ ਮਨਾਂ 'ਚ ਨਫ਼ਰਤ ਪੈਦਾ ਕਰਤੀ ਇਸ ਜਨਾਨੀ ਨੇ ਵੀ ਇਹ ਘੱਟ ਗਿਣਤੀਆਂ ਨਾਲ ਕੀ ਕਰਦੇ।
ਹੂੰ ਹੂੰ
ਤੇ ਆਉਣ ਵਾਲੇ ਸਮੇਂ 'ਚ ਜੇ ਕਿਤੇ ਬਾਈ ਚਾਂਸ ਚਾਰ ਬੰਦੇ ਇਹਨਾਂ ਦੇ ਜਿੱਤੇ ਹੁੰਦੇ ਇੱਥੋਂ, ਤੇ ਫਿਰ ਉਹ ਖਲੋਂਦੇ ਅੱਜ ਪੰਜਾਬ ਨਾਲ।
ਹੂੰ
ਤੇ ਜਿਹੜੇ ਨਹੀਂ ਇੱਕ ਦੋ ਜਣੇ ਜਿੱਤ ਕੇ ਗਏ ਤੇ ਉਹ ਤੇ ਖਲੋਣਾ ਬਣਦਾ।
ਹੂੰ
ਪੰਜਾਬ ਦੇ ਪ੍ਰਧਾਨ ਇਹਨਾਂ ਦੇ, ਉਹ ਬਿਆਨ ਦੇਣ, ਉਹ ਦੱਸਣ। ਬਿੱਟੂ ਜੀ ਕੇਂਦਰੀ ਮੰਤਰੀ ਨੇ, ਉਹਨਾਂ ਨੂੰ ਵੀ ਚਾਹੀਦਾ, ਕਿਉਂਕਿ ਉਹ ਵੀ ਸਿੱਖ ਨੇ। ਜਿੰਨੇ ਵੀ ਸਿੱਖ ਨੇ, ਆਖਰ ਆਪਣੀ ਕੌਮ ਨਾਲ, ਆਪਣੀ ਕਮਿਊਨਿਟੀ ਨਾਲ ਖਲੋਣਾ ਤੇ ਬਣਦਾ ਨਾ। ਅੱਜ ਦੇਸ਼ ਦੇ ਵਿੱਚ ਇਸ ਜਨਾਨੀ ਨੇ ਕਿਹੋ ਜਿਹੇ ਹਾਲਾਤ ਬਣਾਤੇ, ਇੱਕ ਮਤਲਬ ਟਾਰਗੇਟ ਹੀ ਇਹਨੇ ਧਾਰ ਹੀ ਲਿਆ, ਆਏ ਦਿਨ ਵਿਵਾਦਤ ਬਿਆਨ, ਆਏ ਦਿਨ ਵਿਵਾਦਤ ਬਿਆਨ।
So thank you so much. So ਇਹ ਸਨ ਸੋਨੂੰ ਅ, ਜੰਡਿਆਲਾ, ਸਰਬਜੀਤ ਸਿੰਘ ਹੁਣੇ, ਜਿਨ੍ਹਾਂ ਵੱਲੋਂ ਅ, ਕੰਗਣਾ ਰਨੌਤ ਬਾਰੇ ਬੋਲਦੇ ਹੋਏ ਕਿਹਾ ਕਿ ਸਿਰਫ ਔਰ ਸਿਰਫ ਵਿਵਾਦਤ ਬਿਆਨ ਕਰਕੇ ਹੀ ਕੰਗਣਾ ਰਨੌਤ ਜਿਹੜੀ ਹੈ ਉਹ ਅ, ਪਛਾਣੀ ਜਾਂਦੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕੰਗਣਾ ਰਨੌਤ ਦਾ ਸ਼ੁਰੂ ਤੋਂ ਇਹੀ ਐਟੀਟਿਊਡ ਰਿਹਾ ਹੈ ਕਿ ਲਗਾਤਾਰ ਹੀ ਕਿਸਾਨਾਂ ਨੂੰ ਵੱਖਵਾਦ ਕਹਿਣਾ ਜਾਂ ਜਾਂ ਕਿਸਾਨਾਂ ਦੇ ਉੱਤੇ ਸ਼ਬਦੀ ਹਮਲੇ ਕਰਨੇ। ਲੇਕਿਨ ਕਿਤੇ ਨਾ ਕਿਤੇ ਹੁਣ ਨਵੀਂ ਆਉਣ ਵਾਲੀ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ ਇੱਕ ਵਾਰ ਨਵਾਂ ਵਿਵਾਦ ਜਿਹੜਾ ਹੈ ਉਹ ਛਿੜਦਾ ਹੋਇਆ ਕੰਗਣਾ ਰਨੌਤ ਨੂੰ ਲੈ ਕੇ ਸਾਹਮਣੇ ਆਉਂਦਾ ਹੋਇਆ ਨਜ਼ਰ ਆ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅ, ਬਜ਼ੁ- ਜੋ ਵੀ ਇੱਥੇ ਪੰਜਾਬ ਦੇ ਲੋਕ ਨੇ, ਉਹਨਾਂ ਦਾ ਵੀ ਕਹਿਣਾ ਕਿ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਪੰਜਾਬ ਦੇ ਹਾਲਾਤਾਂ ਨੂੰ ਵੇਖਦੇ ਹੋਏ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਵਰਗੀ ਸਥਿਤੀ ਨਹੀਂ ਸੀਗੀ। ਜੇਕਰ ਮੂਵੀ ਬਣਾਉਣੀ ਸੀ ਤੇ ਬਹੁਤ ਸਾਰੇ ਹੋਰ ਵੀ ਮੁੱਦੇ ਸਨ, ਉਹਨਾਂ ਮੁੱਦਿਆਂ ਤੇ ਵੀ ਨਵੀਂ ਫਿਲਮਾਂ ਬਣ ਸਕਦੀਆਂ ਸਨ। ਲੇਕਿਨ ਕਿਤੇ ਨਾ ਕਿਤੇ ਕੰਗਣਾ ਰਨੌਤ ਅਤੇ ਵਿਵਾਦ ਪੁਰਾਣਾ ਨਾਤਾ ਹੈ ਤੇ ਪੁਰਾਣੇ ਨਾਤਾ ਕਦੀ ਵੀ ਛੁੱਟਦਾ ਨਹੀਂ ਨਜ਼ਰ ਆਉਂਦਾ। ਤੇ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਉੱਤੇ ਕੀ ਐਕਸ਼ਨ ਲੈਂਦੀ ਹੈ ਜਾਂ ਪੰਜਾਬ ਸਰਕਾਰ ਇਸ ਉੱਤੇ ਕੀ ਐਕਸ਼ਨ ਲੈਂਦੀ ਹੈ, ਤਾਂ ਜੋ ਕਿ ਪੰਜਾਬ ਦੇ ਵਿੱਚ ਇਹ ਫਿਲਮ ਨਾ ਹੋ ਸਕੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬਹੁਤ ਵਧੀਆ ਨੇ ਅਤੇ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਮਿਲ ਜੁਲ ਕੇ ਰਹਿਣਾ ਚਾਹੁੰਦਾ। ਲੇਕਿਨ ਕਿਤੇ ਨਾ ਕਿਤੇ ਵਿਵਾਦਿਤ ਬਿਆਨ ਕਰਕੇ ਕੰਗਣਾ ਰਣੌਤ ਹਮੇਸ਼ਾ ਹੀ ਸੁਰਖੀਆਂ 'ਚ ਰਹੀ ਹੈ ਤੇ ਇਸ ਵਾਰ ਵੀ ਸੁਰਖੀਆਂ 'ਚ ਆਉਂਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।